ਬਟਾਲਾ ਸ਼ਹਿਰ ਦੇ ਪੁਰਾਣੇ ਇਲਾਕੇ ਸ਼ਿਵ ਮੰਦਿਰ ਮੁਹੱਲਾ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਇਤਿਹਾਸਿਕ ਸ਼ਿਵ ਮੰਦਿਰ ਅਤੇ ਨਾਲ ਲੱਗਦੇ ਘਰਾਂ ਦੇ ਥੱਲਿਓਂ ਜ਼ਮੀਨ ਕਰੀਬ ਪੰਦਰਾਂ ਫੁੱਟ ਧੱਸ ਗਈ। ਗੱਲ ਕੀਤੀ ਜਾਵੇ ਤਾਂ ਜੇਕਰ ਕੁਦਰਤ ਨੇ ਥੋੜ੍ਹੀ ਜਿਹੀ ਹੋਰ ਕਰੋਪੀ ਦਿਖਾਈ ਤਾਂ ਮੰਦਿਰ ਦਾ ਤਾਂ ਨੁਕਸਾਨ ਹੋਵੇਗਾ ਤੇ ਨਾਲ ਹੀ ਕਈ ਘਰ ਇਸ ਦੀ ਲਪੇਟ ਵਿੱਚ ਆ ਜਾਣਗੇ ਅਤੇ ਵੱਡਾ ਜਾਨੀ ਨੁਕਸਾਨ ਵੀ ਹੋਵੇਗਾ। ਜੇ ਇੱਥੋਂ ਦੇ ਆਮ ਵਸਨੀਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜ਼ਮੀਨ ਜੋ ਹੈ ਉਹ ਧੱਸ ਗਈ ਹੈ ਤੇ ਜ਼ਮੀਨ ਫਟ ਵੀ ਗਈ ਹੈ ਅਤੇ ਕਰੀਬ ਪੰਦਰਾਂ ਫੁੱਟ ਥੱਲੇ ਚਲੀ ਗਈ। ਪ੍ਰਸ਼ਾਸਨ ਨੂੰ ਫੋਨ ਵੀ ਕਰ ਰਹੇ ਹਾਂ, ਪਰ ਪ੍ਰਸ਼ਾਸਨ ਦੇ ਅਧਿਕਾਰੀ ਤਿੰਨ ਘੰਟੇ ਲੇਟ ਆਏ। ਉੱਥੇ ਹੀ ਨਗਰ ਨਿਗਮ ਦੇ ਐਸਡੀਓ ਰੋਹਿਤ ਉੱਪਲ ਨੇ ਕਿਹਾ ਹੈ ਕਿ ਜ਼ਮੀਨ ਕਾਫੀ ਧੱਸ ਗਈ ਹੈ ਤੇ ਆਸ-ਪਾਸ ਦੇ ਘਰ ਅਤੇ ਮੰਦਰ ਖਾਲੀ ਕਰਨ ਦੇ ਆਦੇਸ਼ ਦਿੱਤੇ ਹਨ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਸਕੇ ਅਤੇ ਇਸ ਜਗ੍ਹਾ ਨੂੰ ਦੇਖਿਆ ਜਾਵੇਗਾ ਕਿ ਕਿਸ ਕਾਰਨ ਇਹ ਧੱਸੀ ਹੈ।
ਆਹ ਸਾਰੀ ਪਿੱਛੋਂ ਹੈ, ਸਾਰੀ ਧੱਸ ਗਈ ਹੈ। ਆਵੇ ਨਾ ਇੱਧਰ ਆ ਸਾਰਾ ਅਹ, ਸ- ਹੈਲੋ।
ਨਾ ਕੋਈ ਡੀਸੀ ਆਫਿਸ ਫੋਨ ਚੁੱਕਣ ਡਿਆ, ਨਾ ਐਸਡੀਓ।
ਹਾਂਜੀ ਹਾਂਜੀ, ਮੈਂ ਨਾ ਘਰ ਘਰ ਹੀ ਆ, ਗੁੜੀਆ ਦੀ ਉਹ ਮੰਦਰ ਨਹੀਂ ਹਲੇ।
ਵੱਡੀ ਉਹਦਾ ਨੰਬਰ ਹੈਗਾ ਡੀਸੀ ਦਾ?
ਮੈਂ ਹੁਣੇ ਮੰਗਾ ਦਿੰਦਾ।
ਦੇ ਆ।
ਆ ਰਿਹਾ ਸਿਰਫ ਅੱਜ ਜਵਾਨੀ ਅਸੀਂ ਖੜੇ ਆ ਤੇ ਹੁਣ ਮੇਰਾ ਖਿਆਲ ਸਾਢੇ ਚਾਰ, ਸਵਾ ਚਾਰ ਹੋ ਗਏ ਨਾ, ਹਜੇ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ। ਔਰ ਇੱਕ ਕਾਰਨ ਮੈਂ ਦੱਸਣਾ, ਕੋਈ ਕਾਰਨ ਦੱਸਣ ਲੱਗਾ ਕਿ ਸੀਵਰੇਜ ਤੇ ਅਕਸਰ ਬੰਦ ਰਹਿੰਦਾ, ਇਹ ਮਹੱਲੇ ਵਾਲੇ ਵੀ ਗਵਾਹ, ਦਸ ਦਸ ਪੰਦਰਾਂ ਦਿਨ ਸੀਵਰੇਜ ਓਵਰਫਲੋ ਹੁੰਦਾ ਰਹਿੰਦਾ। ਕੋਈ ਸ਼ਿਕਾਇਤਾਂ ਉਹਨੇ ਆਪਣੀ ਜਗ੍ਹਾ ਨਹੀਂ ਵੇਖਣੇ ਨੇ ਰਹੇ ਇਹਨਾਂ ਦੇ ਆਉਣ ਤੋਂ ਬਾਅਦ ਵੀ ਇਹ ਵਿਕਰਾ ਵਾ, ਇਹਦਾ ਕੰਮ ਕਰਨਾ, ਕਿਹਦਾ ਨਹੀਂ ਕਰਨਾ। ਉਹ ਤੋਂ ਪੰਦਰਾਂ ਪੰਦਰਾਂ ਦਿਨ ਸੀਵਰੇਜ ਬਲਾਕ ਰਹੇਗਾ, ਲਗਾਤਾਰ ਬਾਰ ਬਾਰ ਰਹੇਗਾ। ਉਹ ਪਾਣੀ ਕਿਹਦੇ ਤੇ ਜਾਣਾ ਨਾ, ਉਹ ਪਾਣੀ ਨੇ ਹੀ ਉਹ ਰਸਤਾ ਲੱਭ ਕੇ ਇਹ ਜਗ੍ਹਾ ਚੁਣੀ ਹੈ। ਇਸ ਕਰਕੇ
ਪਰ ਇਹ ਸਾਫ਼ ਨਜ਼ਰ ਆਉਂਦਾ ਹੈ ਕਿਉਂਕਿ ਤੁਸੀਂ ਖੜੇ ਹੋ, ਹੁਣ ਇਹ ਨਾਲੀਆਂ ਦੀ ਹਾਲਤ ਹੈ ਔਰ ਸੀਵਰੇਜ ਦਾ ਜਲ ਨਾਲੀਆਂ ਦਾ ਪਾਣੀ, ਨਾਲੀਆਂ ਦੀ
ਇਹ ਆਪਣੇ ਆਪ ਹੀ ਸਭ ਕੁਝ
ਇਹੋ ਹੀ ਨਾ ਰਿਸ਼ਤਾ ਇਲਾਕੇ ਦਾ ਗਲੀ ਤਾਂ ਸੀ।
ਪ੍ਰਧਾਨ ਜੀ ਲੱਗੇ ਹੋਏ
ਔਰ ਐਸਟੀਮੇਟ ਤੋਂ ਬਾਅਦ ਜਦ ਕਿ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੁੰਦੀ ਹੈ ਨਾ, ਉਹਦੇ ਅੰਦਰ ਹਰ ਕਾਉਂਸਲਰ ਦਾ ਫੰਡ ਹੁੰਦਾ।
ਘਟਨਾ ਵਾਪਰੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਦੇਖੋ, ਸਾਨੂੰ ਜਿੱਦਾਂ ਪਤਾ ਲੱਗਾ, ਆਪਣੇ ਗੌਰਵ ਜੀ ਨਾਲ ਮੇਰੀ ਗੱਲ, ਗੌਰਵ ਤੁਸੀਂ, ਗੌਰਵ ਜੀ ਤੁਸੀਂ, ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ। ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ, ਹੁਣੇ ਅਰਜੈਂਟ ਕੰਮ ਹੈ, ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ, ਔਰ ਵਿਦਇਨ ਦਸ ਮਿੰਟਸ ਮੈਂ ਇੱਥੇ ਦਸ ਮਿੰਟ ਕੋਲ ਉਹਨਾਂ ਨਾਲ ਗੱਲ ਨੂੰ ਦਸ ਮਿੰਟ ਪਹੁੰਚ ਗਿਆ।
ਕਿੱਡਾ ਲੰਬਾ ਤੇ ਕਿੱਡਾ ਚੌੜਾ ਹੈ?
ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ, ਇਹ ਤੇ ਹੁਣ ਜਦੋਂ ਟੀਮ ਸਾਰੀ ਆਉਣਗੀਆਂ, ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ, ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ
ਕੀ ਮੰਨਦੇ ਹੋ?
ਸਰ, ਕਾਰਨ ਵੀ ਨਹੀਂ ਹਲੇ ਦੱਸਿਆ ਜਾ ਸਕਦਾ, ਕਿਉਂਕਿ ਜਿੰਨਾ ਚਿਰ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੁਛ, ਉਹਨਾਂ ਦੇ ਕਾਰਨ ਨਹੀਂ ਪਤਾ ਲੱਗ ਸਕਦਾ।
ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਨੁਕਸਾਨ ਬਹੁਤ ਹੋ ਸਕਦਾ ਜੀ, ਨੁਕਸਾਨ ਲੱਭ ਰਿਹਾ ਜੀ। ਅਗਰ ਇਹ ਬਿਲਡਿੰਗ ਥੱਲੇ ਡਿੱਗ ਜਾਏ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਜੀ।
ਹੁਣ ਤੁਹਾਡੇ ਵੱਲੋਂ
ਸਰ, ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ। ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ, ਕੀ ਬਣਿਆ ਤੇ ਉਸ ਤੋਂ ਬਾਅਦ ਇਹ ਤੇ ਕਾਰਵਾਈ ਕੀਤੀ ਜਾਏਗੀ ਜੀ। ਇਨ ਵੀਡੀਓ ਆਪਾਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ, ਪਲੀਜ਼ ਲਾਗੇ ਦਾ ਅਗਲੇ ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲ ਜਾਓ, ਜਦ ਤੱਕ ਇਹਦਾ ਮਸਲਾ ਨਹੀਂ ਹੱਲ ਹੁੰਦਾ। ਜਿੰਨਾ ਸਾਡੇ ਧਿਆਨ 'ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ।
ਇਹ ਇਕੱਲੇ ਐਮਐਲਏ ਬਚਾਉਂਦੇ ਨਹੀਂ ਜਾਂਦੇ ਕਿਸੇ ਨੂੰ।
ਵਾਰਡ ਨੰਬਰ ਸਤਾਈ 'ਚ ਅਸੀਂ ਖੜੇ ਹਾਂ ਸ਼ਿਵ ਸ਼ੰਕਰ ਮਹੱਲਾ 'ਚ। ਇੱਥੇ ਭੋਲੇ ਸ਼ੰਕਰ ਦਾ ਮੰਦਿਰ ਹੈ ਜੋ ਪੈਂਤੀ ਸਾਲ ਪੁਰਾਣਾ ਹੈ ਔਰ ਉਸ ਦੇ ਆਲੇ ਦੁਆਲੇ ਦੀ ਪੰਦਰਾਂ ਪੰਦਰਾਂ ਫੁੱਟ ਜ਼ਮੀਨ ਉਹਦੇ ਆਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ, ਉਹਦੀਆਂ ਨੀਹਾਂ ਸਮੇਤ ਪੰਦਰਾਂ ਪੰਦਰਾਂ ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ।
ਮੇਰੇ ਕੋਲ ਨਹੀਂ ਯਾਰ, ਕਿੰਨੇ ਦਿੱਤਾ ਫੋਨ?
ਔਰ ਪਹਿਲੀ ਗੱਲ ਇਹ ਆ ਕਿ ਸਾਢੇ ਤਿੰਨ ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ। ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ ਵੀਹ ਪੱਚੀ ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਨਾਲ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਫਿਰ ਮੈਂ ਐਸਡੀਐਮ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉੱਪਲ ਜੀ ਨੂੰ, ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤੇ ਫੋਨ ਐਸਡੀਓ ਸਾਹਿਬ ਨਹੀਂ, ਐਸਡੀਐਮ ਸਾਹਿਬ ਨਹੀਂ ਸੁਣਦੇ ਪਏ, ਤੁਸੀਂ ਕਰ ਲਓ, ਮੇਰੇ ਕੋਲ ਰਿਕਾਰਡਿੰਗ ਹੈ। ਇਹ ਸਾਢੇ ਤਿੰਨ ਘੰਟੇ ਬਾਅਦ ਐਸਡੀਓ ਉੱਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ, ਮੈਂ ਜਿਹੜੀ ਗੱਲ ਕਰਨ ਵਾਲੀ ਹੈ ਕਿ ਐਸਡੀਓ ਨੇ ਮੇਰੇ ਕੋਲ ਰਿਕਾਰਡ ਹੈ, ਉਹਨਾਂ ਨੇ ਕਿਹਾ ਐਸਡੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ। ਇੱਕ ਐਮਰਜੈਂਸੀ ਘਟਨਾ ਹੈ, ਉੱਪਲ ਸਾਹਿਬ ਦਾ ਐਸਡੀਓ ਸਾਹਿਬ ਦਾ ਹੀ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ। ਚਲੋ ਇਹ ਸਾਢੇ ਤਿੰਨ ਘੰਟੇ ਬਾਅਦ ਆਏ ਨਾ, ਇਹ ਹੁਣ ਦੇਖਣਗੇ ਕੀ ਕਰਨਾ। ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ, ਸੀਵਰੇਜ ਇਸ ਏਰੀਆ 'ਚ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ ਦਸ ਪੰਦਰਾਂ ਦਿਨ ਬੰਦ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ, ਇੱਕ ਦੋ ਦਿਨ ਚਾਰ ਦਿਨ ਚੱਲਦਾ, ਫਿਰ ਉੱਥੇ ਦੇ ਉੱਥੇ ਜੋ ਸੀਵਰੇਜ ਬਲਾਕ ਰਹਿੰਦਾ ਉਹਦੇ ਪਾਣੀ ਨੇ ਕੋਈ ਨਾ ਕੋਈ ਰਸਤਾ ਲੱਭਣਾ। ਇਹ ਜੋ ਸਾਰੀ ਘਟਨਾ ਨਜ਼ਰ ਆਉਂਦੀ ਪਈ ਆ ਉਹੀ ਸੀਵਰੇਜ ਦੇ ਬਲਾਕ ਦੀ ਆ, ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ, ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ। ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਉਂਦਿਆਂ ਜਾਂਦਿਆਂ ਕੁਛ ਲੋਕ ਦੱਬ ਕੇ ਮਰ ਸਕਦੇ ਸੀ। ਇਹ ਮਕਾਨ ਹੈ, ਚਲੋ ਅੱਧਾ ਹਿੱਸਾ ਦਾ ਬਹਿ ਗਿਆ, ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ, ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ। ਹੁਣ ਜਿਸ ਜ਼ਮੀਨ ਤੇ ਅਸੀਂ ਖੜੇ ਆ, ਕੀ ਪਤਾ ਇਹ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀ ਹੈ, ਕਿਉਂਕਿ ਆਲਾ ਦੁਆਲਾ ਬਹੁਤ ਖੋਖਲਾ, ਜੋ ਟਾਈਲਾਂ ਨਜ਼ਰ ਆਉਂਦੀਆਂ ਵੀ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ।
India Crime News, जुल्म के खिलाफ जंग। आप देख रहे हैं India Crime News.